ਲੈ ਵੀ ਆਪਾਂ ਘਰੇ ਹੀ ਲਾ ਲੈਣੀ ਮਿਹਨਤ, ਸਰੀਰ ਗਰਮ ਕਰਕੇ ਆਪਣੇ ਜੋਗਾ ਕਰ ਲੈਣਾ, ਸ਼ਾਮ ਜੋਗਾ। ਘਰੇ ਵਾਧੂ ਜਗ੍ਹਾ। ਆਪਾਂ ਡੰਡੀ ਡੰਡੀ ਉਹ ਉੱਥੇ ਤੱਕ ਰੇਸ ਲਾਣੀ ਹੈ, ਨਾਲ ਰੇਸ ਲਾਈ ਜਾਵਾਂਗੇ, ਨਾਲ ਇੱਧਰ ਧਾਰਾਂ ਕਢਾਈ ਜਾਵਾਂਗੇ ਡੰਗਰਾਂ ਦੀਆਂ। ਧਾਰਾਂ ਵੀ ਜ਼ਰੂਰੀ ਤੇ ਨਾਲ ਇੱਧਰ ਦੁਕਾਨ ਤੇ ਬਾਅਦ ਡੈਰੀ ਤੇ ਨਿਗਾਹ ਰੱਖੀ ਹੈ। ਉਹ ਬਾਕੀ ਵੇਟ ਪਿਆ ਆਪਣੇ ਕੋਲੇ, ਬਾਕੀ ਉੱਧਰ ਪਾਇਆ ਪਿਆ ਤੇ ਨਾਲ ਨਾਲ ਸਰੀਰ ਗਰਮ ਕਰਕੇ ਮਿਹਨਤ ਜ਼ਰੂਰੀ ਹੈ। ਮੈਂ ਕਿਹਾ ਦਿਖਾਵਾਂ ਤੁਹਾਨੂੰ, ਜ਼ਰੂਰੀ ਥੋੜ੍ਹਾ ਕਿ ਗਰਾਊਂਡ ਜਾਣਾ। ਟੋਕਾ ਆਪਾਂ ਇੱਥੇ ਲਿਆਂਦਾ ਅੱਜ ਤੂਤ ਦੇ, ਇਹ ਆਪਣੇ ਸੱਜਣ ਨੇ ਦਿੱਤਾ ਸੀ ਤੇ ਤੂਤ ਵਧੀਆ ਹੋ ਗਿਆ। ਇਹਨੇ ਇੱਥੇ ਡੰਗਰਾਂ ਦਾ ਫਿਰ ਆਪਾਂ ਖੁਰਲੀ ਬਣਾਉਣੀ ਬਾਅਦ 'ਚ, ਵਧੀਆ ਛਾਂ ਬਣ ਜਾਣੀ ਹੈ। ਘਾਹ ਧਰੇਕ ਹੈ। ਆਹ ਆਪਾਂ ਅਚਾਰ ਪਾਇਆ ਘਰੇ, ਮੀਂਹ ਕਰਕੇ ਥੋੜ੍ਹਾ ਔਖਾ ਹੋ ਗਿਆ ਹੁਣ। ਉਹ ਵਧੀਆ ਚੀਜ਼ ਆ ਰੱਸੀ ਟੱਪਣੀ, ਸ਼ਾਬਾਸ਼, ਇਹਦੇ ਨਾਲ ਸਰੀਰ ਗਰਮ ਹੋ ਜਾਂਦਾ। ਅੜ ਗਈ ਜੇ, ਕਦੇ ਕਦੇ ਇਹੋ ਜਿਹਾ ਖੇਖਣ ਵੀ ਕਰ ਲਈਦਾ। ਹੁਣ ਚਾਲੀ ਸਾਲਾਂ ਦੇ ਹੋ ਗਏ ਆ ਤੇ ਫਿਰ ਇਹੀ ਕੁਛ ਹੋਣਾ। ਹਾਲੇ ਵੀ ਆ ਨਵੇਂ ਛਲਾਂਗੂਆਂ ਤਾਂ ਆਪਾਂ ਛੱਡਦੇ ਨਹੀਂ। ਬਸ ਮੱਥੇ ਐ ਪਸੀਨਾ ਆ ਜਾਏ ਨਾ ਇੱਕ ਵਾਰੀ, ਸਰੀਰ ਖੁੱਲ੍ਹ ਜਾਂਦਾ। ਮੈਂ ਸ਼ਾਮ ਦੀ ਰੋਟੀ ਜੋਗੇ ਹੋ ਗਏ ਹੁਣ। ਮੱਥੇ ਦੀਆਂ ਝੁਰੜੀਆਂ ਪੈ ਜਾਣ ਕੋਈ ਚੱਕਰ ਨਹੀਂ, ਪਰ ਦਿਲ ਤੇ ਝੁਰੜੀ ਨਹੀਂ ਪੈਣੀ ਚਾਹੀਦੀ। ਬੰਦਾ ਬੁੜ੍ਹਾ ਹੁੰਦਾ ਹੀ ਨਹੀਂ। ਸਵਾਦ ਹੀ ਆ ਜ਼ਿੰਦਗੀ 'ਚ ਜਾ ਕੇ ਚਾਲੀ ਸਾਲਾਂ ਤੋਂ ਬਾਅਦ ਆਉਂਦਾ ਜ਼ਿੰਦਗੀ ਜਿਉਣ ਦਾ। ਇੱਦਾਂ ਆਵੇ ਪਸੀਨਾ ਫਿਰ ਖੁੱਲ੍ਹਦਾ ਸਰੀਰ। ਅੱਜ ਕੱਲ੍ਹ ਮੁੰਡੇ ਇਕੱਲੀ ਪ੍ਰੈਕਟਿਸ ਲਾਈ ਜਾਂਦੇ, ਪਰ ਘਰ ਦਾ ਕੰਮ ਨਹੀਂ ਕਰਦੇ। ਜਿਵੇਂ ਹੁਣ ਆਪਾਂ ਕਈ ਮੁੰਡੇ ਕਬੱਡੀ ਖੇਡਦੇ ਆ, ਭਲਵਾਨੀ ਕਰਦੇ ਆ, ਕਿਉਂਕਿ ਸਰੀਰ ਸਦਾ ਨਹੀਂ ਨਾ ਚੱਲਣੇ। ਇਹਦੇ ਲਈ ਫਿਰ ਬੰਦੇ ਨੂੰ ਆਪਣੀ ਪੈਸੇ ਦਾ ਜੁਗਾੜ ਬੁਢਾਪੇ ਵਾਸਤੇ ਤਾਂ ਫਿਰ ਕੰਮ ਕਰਕੇ ਕੋਈ ਡੰਗਰ ਵੱਛਾ ਤਾਂ ਜ਼ਰੂਰ ਰੱਖਣੇ ਚਾਹੀਦੇ। ਕੋਈ ਫਾਰਮ ਛੋਟਾ ਜਿਹਾ ਡੇਅਰੀ ਫਾਰਮ, ਘੋੜੀਆਂ ਦਾ ਫਾਰਮ ਬਣਾਉਣਾ ਚਾਹੀਦਾ, ਜਿੰਨੇ ਕੋਈ ਜੋੜੇ ਹੈ ਨਾ, ਕੱਲ੍ਹ ਨੂੰ ਸੌਖਾ ਰਹਿੰਦਾ ਬੰਦਾ, ਕਿਸੇ ਦੇ ਹੱਥ ਨਹੀਂ ਵੇਖਣਾ ਪੈਂਦਾ ਕਿਸੇ ਵੱਲ। ਕਿਉਂ ਸਰੀਰ ਦਾ ਕੀ ਹੈ, ਕਿਤੇ ਸੱਟ ਫੇਟ ਲੱਗ ਜਾਂਦੀ, ਪਤਾ ਨਹੀਂ ਲੱਗਣਾ ਕਦੋਂ ਕੀ ਹੋ ਜਾਣਾ। ਆਪਾਂ ਤਾਂ ਕਰੀ ਜਾਈਦਾ ਨਾਲ ਇੱਧਰ ਡੰਗਰਾਂ ਦਾ ਆਪਣਾ। ਆਹ ਵੱਛੀ ਆਪਣੀ ਸਾਹੀਵਾਲ ਦੀ, ਬੜੇ ਚੰਗੇ ਸੀਮਨ ਦੀ ਹੈ। ਆਹ ਝੋਟੀ ਲਿਆਂਦੀ ਕੱਟੀ ਕੱਲ੍ਹ, ਇੱਕ ਸਾਲ ਕੁ ਤੋਂ ਘੱਟ ਹੈ। ਇਹਦੀ ਮਾਂ ਥੱਲੇ ਸੋਲਾਂ ਲੀਟਰ ਦੁੱਧ ਹੈ ਪਹਿਲੇ ਸੂਏ।
ਚਲੋ ਅੱਗੇ ਤੇ ਅਗਲਾ ਸੋਲਾਂ ਕਹਿੰਦਾ, ਹੁਣ ਵੇਖੋ ਕਿੰਨਾ ਕੁ ਥਣ ਚੱਡਾ ਵਧੀਆ, ਪਰਤੇ ਸਿਰ ਮਿਲ ਗਈ ਆਪਾਂ ਨੂੰ। ਇਹ ਆਪਾਂ ਮੁੰਡੇ ਦੀ ਬੁਗਣੀ ਤੋੜੀ ਸੀ ਤੇ ਉਹ ਚੋਂ ਨਿਕਲੇ ਪਝੱਤਰ ਕੁ ਸੌ ਰੁਪਈਆ, ਪਚਾਸੀ ਸੌ ਦੀ ਪਈ ਆਪਾਂ ਨੂੰ, ਫਿਰ ਆਪਾਂ ਲੈ ਆਂਦੀ ਇਹ। ਮੈਂ ਕਹਿੰਦਾ ਘੋੜੀ ਲੈ ਕੇ ਦੇ ਪਾਪਾ। ਮੈਂ ਕਿਹਾ ਘੋੜੀ ਕਿੱਥੇ ਵਾਲੀ ਪੁੱਤ, ਇੰਨੇ ਪੈਸਿਆਂ ਦੀ ਘੋੜੀ ਆਉਂਦੀ ਹੈ? ਮੈਂ ਕਿਹਾ ਚੱਲ ਕੱਟੀ ਲੈ ਦਿੰਦੇ ਤੈਨੂੰ ਚੰਗੀ ਨਾਲ। ਇਹ ਆਪਣੀ ਸਾਹੀਵਾਲ ਗਾ ਵਧੀਆ, ਇਹਦੀ ਛੇ ਜ਼ੀਰੋ ਫੈੜ ਆ ਐਤਕੀ, ਸਾਢੇ ਪੰਦਰਾਂ, ਪੰਦਰਾਂ, ਚੌਦਾਂ, ਸਾਢੇ ਪੰਦਰਾਂ ਇੱਦਾਂ ਦੁੱਧ ਚੋਇਆ ਇਹਦੇ ਥੱਲੋਂ ਤੀਜੇ ਸੂਏ। ਉਹ ਵੱਛੀ ਥੋੜ੍ਹੀ ਜਿਹੀ ਮਾਰੀ, ਉਹਦੇ ਸਿੰਗ ਕਢਾਏ ਨਾ ਤਾਂ ਕਰਕੇ। ਇਹ ਇਹਦੀ ਅੱਗੋਂ ਹੈ, ਚੱਡਾ ਚੁੱਡਾ ਇਹਦਾ ਵੀ ਚੰਗਾ ਵੱਛੀਆਂ। ਤਾਂ ਕਹਿੰਦਾ ਵੀ ਛੋਟਾ ਮੋਟਾ ਫਾਰਮ ਜ਼ਰੂਰ ਬਣਾਇਆ ਕਰੋ ਆਪਣੇ ਵਾਸਤੇ।